ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼। ਸਾਲ ਦੇ ਅੰਤ ਵਿੱਚ ਇੱਕ ਸਪਸ਼ਟ ਇੰਟਰਵਿਊ ਦੇ ਦੌਰਾਨ ਕੈਨੇਡਾ ਦੇ ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਨੇ ਕੈਨੇਡਾ ਦੀ ਇਮੀਗ੍ਰੇਸ਼ਨ ਨੀਤੀ ਦੀਆਂ ਚੁਣੌਤੀਆਂ, ਗਲਤ ਕਦਮਾਂ ਤੇ ਭਵਿੱਖ ਦੀਆਂ ਦਿਸ਼ਾਵਾਂ ਬਾਰੇ ਚਾਨਣਾ ਪਾਇਆ। ਆਈ ਪੋਲਿਟਿਕਸ ਨਾਲ ਗੱਲਬਾਤ ਕਰਦੇ ਹੋਏ ਮਿਲਰ ਨੇ ਕੈਨੇਡਾ ਦੀ ਰਵਾਇਤੀ ਤੌਰ ਤੇ ਇਮੀਗ੍ਰੇਸ਼ਨ ਪੱਖੀ ਸਹਿਮਤੀ ਨੂੰ ਬਰਕਰਾਰ ਰੱਖਦੇ ਹੋਏ ਵੱਧ ਰਹੇ ਇਮੀਗ੍ਰੇਸ਼ਨ ਵੋਲੀਅਮ ਦਾ ਪ੍ਰਬੰਧਨ ਕਰਨ ਲਈ ਸਰਕਾਰ ਦੀ ਰਣਨੀਤੀ ਦੀ ਝਲਕ ਪੇਸ਼ ਕੀਤੀ ਹੈ। ਆਸ਼ਾਵਾਦ ਤੇ ਯਥਾਰਥਵਾਦ ਦੇ ਮਿਸ਼ਰਣ ਨਾਲ ਮਿਲਰ ਨੇ ਪ੍ਰਤੀਬਿੰਬ ਦੇਸ਼ ਇਮੀਗ੍ਰੇਸ਼ਨ ਲੈਂਡਸਕੇਪ ਨੂੰ ਆਕਾਰ ਦੇਣ ਲਈ ਦੇਸ਼ ਵਿੱਚ ਮੌਕੇ ਅਤੇ ਜ਼ਿੰਮੇਵਾਰੀਆਂ ਦੇ ਵਿਚਕਾਰ ਨਾਜ਼ੁਕ ਸੰਤੁਲਨ ਨੂੰ ਰੇਖਾਕ੍ਰਿਤ ਕਰਤਾ। 2024 ਚ ਇੱਕ ਮਹੱਤਵਪੂਰਨ ਸੰਪੂਰਨ ਤੂਫਾਨ ਨੂੰ ਨੈਵੀਗੇਟ ਕਰਨਾ, ਕੈਨੇਡਾ ਦੇ ਇਮੀਗ੍ਰੇਸ਼ਨ ਪੱਖੀ ਸਹਿਮਤੀ ਨੂੰ ਕਮਜ਼ੋਰੀ, ਅੰਤਰਰਾਸ਼ਟਰੀ ਵਿਦਿਆਰਥੀਆਂ ਵਾਧਿਆਂ ਨਾਲ ਨਜਿੱਠਣਾ, ਕੰਜ਼ਰਵੇਟਿਵ ਆਲੋਚਨਾ ਦਾ ਸੰਬੋਧਨ। ਮਾਰਕ ਮਿਲਰ ਆਨ ਲੈਵਲਸ ਪਲਾਨ ਅਤੇ 2025 ਨੂੰ ਅੱਗੇ ਦੇਖ ਰਿਹਾ ਹੈ, ਮੌਕੇ ਅਤੇ ਜ਼ਿੰਮੇਵਾਰੀ ਨੂੰ ਸੰਤੁਲਿਤ ਕਰਨਾ, ਜਿਸ ਵਿੱਚ ਪਿਛਲੇ ਸਾਲ ਤੇ ਪ੍ਰਤੀਬਿੰਬ ਕਰਦੇ ਹੋਏ ਮਿਲਰ ਨੇ ਮੰਨਿਆ ਕਿ ਕੈਨੇਡਾ ਦੀ ਇਮੀਗ੍ਰੇਸ਼ਨ ਪ੍ਰਣਾਲੀ ਨੂੰ ਬੇਮਿਸਾਲ ਦਬਾਅ ਦਾ ਸਾਹਮਣਾ ਕਰਨਾ ਪਿਆ। ਕੋਵਿਡ-19 ਤੋਂ ਬਾਹਰ ਆ ਕੇ ਸਪਲਾਈ ਦੀ ਲੜੀ, ਮਜ਼ਦੂਰਾਂ ਦੀ ਘਾਟ ਤੇ ਕੈਨੇਡਾ ਦੀ ਬੁੱਢੀ ਆਬਾਦੀ ਦੀਆਂ ਪੀੜ੍ਹੀਆਂ ਦੀਆਂ ਚੁਣੌਤੀਆਂ ਵਿੱਚ ਢਾਂਚਾਗਤ ਚੁਣੌਤੀਆਂ ਦਾ ਇੱਕ ਮਹੱਤਵਪੂਰਨ ਤੂਫਾਨ ਸੀ। ਉਸਨੇ ਕਿਹਾ ਕਿ ਹੋਈ ਤਰੱਕੀ ਨੂੰ ਸਵੀਕਾਰ ਕਰਦੇ ਮਿਲਰ ਨੇ ਗਲਤ ਕਦਮਾਂ ਨੂੰ ਸੰਬੋਧਨ ਕਰਨ ਤੋਂ ਪਿੱਛੇ ਨਹੀਂ ਹਟਿਆ। ਅਸੀਂ ਬਹੁਤ ਕੁਝ ਸਹੀ ਕੀਤਾ, ਪਰ ਅਸੀਂ ਇਹ ਸਭ ਠੀਕ ਨਹੀਂ ਕੀਤਾ। ਅਸੀਂ ਕੁਝ ਗਲਤੀਆਂ ਕੀਤੀਆਂ ਨੇ। ਉਸਨੇ ਵਿਸ਼ੇਸ਼ ਤੌਰ ਤੇ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਵਾਧੇ ਨੂੰ ਸੰਬੋਧਨ ਵਿੱਚ ਦੇਰੀ ਅਤੇ ਸੂਬਾਈ ਨਿਵਾਸ ਪੱਧਰਾਂ ਦੇ ਧਿਆਨ ਦੇ ਨਾਲ ਵਿਚਾਰ ਕਰਨ ਦੀ ਜ਼ਰੂਰਤ ਦਾ ਹਵਾਲਾ ਦਿੰਦੇ ਹੋਏ ਸਵੀਕਾਰ ਕੀਤਾ। ਕੈਨੇਡਾ ਦਾ 2024 ਵਿੱਚ ਸਥਾਈ ਨਿਵਾਸ ਟੀਚਿਆਂ ਨੂੰ 20% ਤੱਕ ਵਧਾਉਣ ਦਾ ਫੈਸਲਾ ਸਭ ਤੋਂ ਵਿਵਾਦਪੂਰਨ ਕਦਮਾਂ ਵਿੱਚੋਂ ਇੱਕ ਸੀ। ਮਿਲਰ ਨੇ ਜਨਤਕ ਚਿੰਤਾਵਾਂ ਨੂੰ ਵਧਾਉਣ ਲਈ ਜ਼ਰੂਰੀ ਜਵਾਬ ਵਜੋਂ ਇਸ ਦਾ ਬਚਾਅ ਕੀਤਾ। ਕਟੌਤੀ ਇਹ ਦਰਸਾਉਂਦੀ ਹੈ ਕਿ ਇੱਕ ਮਹੱਤਵਪੂਰਨ ਅਭਿਆਸ ਸੀ। ਅਸੀਂ ਕੈਨੇਡਾ immigration ਨੂੰ ਜਵਾਬ ਦੇ ਰਹੇ ਹਾਂ, ਅਸੀਂ ਮਾਈਗ੍ਰੇਸ਼ਨ ਦਾ ਨਿਰੰਤਰਨ ਦੇਖ ਰਹੇ ਹਾਂ, ਉਸਨੇ ਦੱਸਿਆ। ਹਾਲਾਂਕਿ ਉਸਨੇ ਗੋਡੇ ਝਟਕੇ ਅਤੇ ਪ੍ਰਤੀਕਰਮਾਂ ਤੋਂ ਬਚਣ ਦੀ ਜ਼ਰੂਰਤ ਤੇ ਵੀ ਜ਼ੋਰ ਦਿੱਤਾ, ਜੋ ਹੁਨਰਮੰਦ ਪ੍ਰਵਾਸੀਆਂ ਦਾ ਸਵਾਗਤ ਕਰਨ ਦੇ ਕੈਨੇਡਾ ਦੇ ਲੰਮੇ ਸਮੇਂ ਦੇ ਟੀਚਿਆਂ ਨੂੰ ਕਮਜ਼ੋਰ ਕਰ ਰਿਹਾ ਹੈ। ਕੈਨੇਡਾ immigration ਪੱਖੀ ਸਹਿਮਤੀ ਨੂੰ ਕਮਜ਼ੋਰੀ। ਮਿਲਰ ਨੇ ਕੈਨੇਡਾ ਵਿੱਚ ਇਮੀਗ੍ਰੇਸ਼ਨ ਦੇ ਆਲੇ ਦੁਆਲੇ ਵੱਧ ਰਹੇ ਧਰੁਵੀਕਰਨ ਬਾਰੇ ਚਿੰਤਾ ਪ੍ਰਗਟਾਈ ਹੈ। ਅਸੀਂ ਵੱਡੇ ਪੱਧਰ ਤੇ ਇਮੀਗ੍ਰੇਸ਼ਨ ਅਤੇ ਇੱਕ ਸਕਾਰਾਤਮਕ ਨਜ਼ਰੀਆ ਬਣਾਇਆ, ਪਰ ਇਹ ਕੋਈ ਅਜਿਹੀ ਚੀਜ਼ ਨਹੀਂ ਜੋ ਖਤਰੇ ਵਿੱਚ ਨਹੀਂ ਹੈ, ਉਸਨੇ ਦੱਸਿਆ। ਉਸਨੇ ਨੋਟ ਕੀਤਾ ਕਿ ਇਮੀਗ੍ਰੇਸ਼ਨ ਦੀ ਜਨਤਕ ਆਲੋਚਨਾ ਅਕਸਰ ਜ਼ੈਨੋਫੋਬੀਆ ਤੋਂ ਨਹੀਂ, ਬਲਕਿ ਸਿਸਟਮ ਦੀਆਂ ਸਮਝੀਆਂ ਗਲਤੀਆਂ, ਅਕੁਸ਼ਲਤਾਵਾਂ ਤੋਂ ਪੈਦਾ ਹੁੰਦੀ ਨਿਰਾਸ਼ਾ ਹੈ।
ਮਿਲਰ ਨੇ ਸਪਸ਼ਟ ਕੀਤਾ ਕਿ ਜਿਸ ਚੀਜ਼ ਨੂੰ ਤੁਸੀਂ ਕਈ ਵਾਰ ਅਤੇ ਖਟਾਈ ਦੇ ਰੂਪ ਵਿੱਚ ਸਮਝਦੇ ਹੋ, ਉਹ ਅਕਸਰ ਇਮੀਗ੍ਰੇਸ਼ਨ ਪ੍ਰਣਾਲੀ ਜਾਂ ਸਰਹੱਦ ਦੀ ਆਲੋਚਨਾ ਹੁੰਦੀ ਹੈ, ਨਾ ਕਿ ਪ੍ਰਵਾਸੀਆਂ ਦੀ। ਮਿਲਰ ਨੇ ਸਪਸ਼ਟ ਕੀਤਾ। ਸਹਿਮਤੀ ਨੂੰ ਬਰਕਰਾਰ ਰੱਖਣ ਲਈ ਮਿਲਰ ਨੇ ਇਮੀਗ੍ਰੇਸ਼ਨ ਦੇ ਮੁੱਲ ਨੂੰ ਸੰਚਾਲਿਤ ਕਰਨ ਲਈ ਸਮੂਹਿਕ ਯਤਨਾਂ ਦੀ ਮੰਗ ਕੀਤੀ ਹੈ। ਸਾਨੂੰ ਉਹਨਾਂ ਲੋਕਾਂ ਦੁਆਰਾ ਸਹੀ ਕੰਮ ਕਰਨ ਦੀ ਜ਼ਰੂਰਤ ਹੈ ਜਿਨ੍ਹਾਂ ਦਾ ਅਸੀਂ ਇੱਥੇ ਸਵਾਗਤ ਕਰਦੇ ਹਾਂ, ਪਰ ਸਾਨੂੰ ਇਹ ਵੀ ਯਕੀਨੀ ਬਣਾਉਣ ਦੀ ਜ਼ਰੂਰਤ ਹੈ ਕਿ ਇੱਕ ਦੇਸ਼ ਇੱਕ ਅਜਿਹਾ ਰਹੇ ਜਿਸ ਦਾ ਸਵਾਗਤ ਹੋਣਾ ਚਾਹੀਦਾ ਹੈ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਵੀ ਇਸੇ ਤਰ੍ਹਾਂ ਤੁਹਾਡੇ ਨਾਲ ਚੱਲਣਗੀਆਂ। ਦੇਸ਼ ਦੀਆਂ ਤਮਾਮ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ ਆਜ਼ ਨਿਊਜ਼ ਵਾਲਾ ਦੇ ਨਾਲ।